ਇਹ ਨੇ ਪਿੰਡਾਂ ਦੇ ਮਜ਼ਦੂਰਾਂ ਦੇ ਹਾਲਾਤ। ਇਹ ਹੈ ਬਜ਼ੁਰਗ ਦਾ ਕਮਰਾ, ਦੇਖੋ ਇਸ ਤਰ੍ਹਾਂ ਦੇ ਹਾਲਾਤ ਹੈ, ਬਹੁਤ ਬੁਰੇ ਹਾਲਾਤਾਂ 'ਚ ਰਹਿ ਰਹੇ ਨੇ, ਕਿਸੇ ਵੇਲੇ ਵੀ ਡਿੱਗ ਸਕਦਾ, ਚਾਰ ਚੁਫੇਰੋਂ ਤਿੜਕਿਆ ਪਿਆ ਗਾ। ਆ ਜਾਓ ਬਾਬਾ ਜੀ, ਆ ਜਾਓ। ਇਹ ਬਜ਼ੁਰਗ ਜੋ ਆ ਰਹੇ ਨੇ, ਇਹਨਾਂ ਦਾ ਕਮਰਾ ਹੈ। ਅਸੀਂ ਮਾਨਸਾ ਜ਼ਿਲ੍ਹੇ ਦਾ ਪਿੰਡ ਭੈਣੀ ਬਾਗਾ। ਇਹ ਦੇਖੋ ਇਸ ਤਰ੍ਹਾਂ ਦੇ ਹਾਲਾਤਾਂ 'ਚ ਰਹਿ ਰਹੇ ਆ। ਬੈਠੋ ਬਾਪੂ ਜੀ, ਬੈਠੋ।
ਪਾਣੀ ਪੀ ਲਓ।
ਨਹੀਂ, ਪਾਣੀ ਪੂਣੀ ਪੀ ਪੀ ਲਿਆ। ਤੇ ਹਾਂਜੀ, ਤੁਸੀਂ ਨਾਮ ਦੱਸੋ, ਤੁਹਾਡਾ ਨਾਮ ਕੀ ਹੈ ਤੇ ਪਿੰਡ?
ਗੁਰਸੇਵਕ ਸਿੰਘ ਜੀ, ਪਿੰਡ ਭੈਣੀ ਬਾਗਾ ਜੀ।
ਅੱਛਾ, ਤੇ ਇਸ ਕਮਰੇ 'ਚ ਕਿੰਨੇ ਜਣੇ ਰਹਿੰਦੇ ਹੋਗੇ?
ਇਹ 'ਚ ਅਸੀਂ ਚਾਰ ਆ ਜੀ, ਮੇਰਾ ਮੁੰਡਾ ਛੋਟਾ, ਉਹਦੇ ਘਰ ਵਾਲੀ, ਮੇਰੇ ਘਰ ਵਾਲੀ, ਮੈਂ।
ਹੂੰ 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 ਤੇ ਅੱਛਾ, ਫਿਰ ਕਮਰਾ ਬਣਾਉਣ ਦੀ ਕੋਸ਼ਿਸ਼ ਹੋਈ ਨਹੀਂ ਕਦੇ?
ਕੋਸ਼ਿਸ਼ ਤਾਂ ਹੁੰਦੀ ਸੀ, ਕੋਈ ਨਾ ਕੋਈ ਹੋਰ ਬਿਮਾਰੀ ਪੈ ਜਾਂਦੀ ਆ, ਕੋਈ ਇੰਨਾ ਕੋਈ ਆਪਣੇ ਕੋਲ ਆਮਦਨ ਨਹੀਂ ਹੁੰਦੀ ਹੈ ਨਾ।
ਹੂੰ।
ਇਹ ਮੈਥੋਂ ਦਾ ਕੰਮ ਹੁੰਦੀ ਕੋਈ ਨਹੀਂ। ਮੇਰੇ ਤਾਂ ਲੱਕ ਟੁੱਟ ਗਿਆ ਸੀ, ਲੱਤ ਟੁੱਟ ਗਈ ਸੀ।
ਹੂੰ। ਹੂੰ।
ਉਹ ਵਿਚਾਰੀ ਇਕੱਲੀ ਸੀ, ਮੁੰਡੇ ਪੜ੍ਹਦੇ ਸੀ, ਹੁਣ ਆਪਦੇ ਘਰ ਬਾਰ ਦੇ ਹੋ ਗਏ, ਹੁਣ ਛੋਟਾ ਹੋਣੀ ਵਿਆਹਿਆ ਬਸ।
ਹੂੰ।
ਤੇ ਕੋਈ ਮਹਾਰਾਜ ਕਰ ਦੋ ਕਿਰਪਾ, ਤੁਹਾਡੇ ਵਰਗੇ ਕਿਰਪਾ ਕਰ ਦੇਣਗੇ।
ਹੂੰ। ਤੇ ਮਾਤਾ ਦੀ ਉਮਰ ਕਿੰਨੀ ਆ ਤੁਹਾਡੇ ਘਰਦਿਆਂ ਦੀ?
ਉਹਦੀ ਉਮਰ ਹੋਊਗੀ ਜੀ ਸੰਤਾਲੀ ਸਾਲ।
ਅੱਛਾ, ਤੁਸੀਂ ਹੁਣ ਕਰਦੇ ਹੋ ਕੰਮ ਕੋਈ?
ਮੈਂ ਤਾਂ ਕੁਛ ਨਹੀਂ ਕਰਦਾ ਜੀ, ਨਰੇਗਾ ਦਾ ਕੰਮ ਚੱਲਦਾ ਹੁੰਦਾ ਕਦੋਂ ਤੋਂ ਪਾਣੀ ਪੂਣੀ ਪਿਆ ਦਿੰਦਾ ਹੁੰਦਾ, ਨਹੀਂ ਤਾਂ ਬਸ ਸਾਈਕਲ ਤੇ ਲੈ ਕੇ ਬਾਲਟੀ ਪਿਆ ਦਿੰਦਾ, ਨਹੀਂ ਤਾਂ ਕੰਮ ਤਾਂ ਹੁੰਦਾ ਨਹੀਂ, ਤੁਰਿਆ ਨਹੀਂ ਜਾਂਦਾ ਮੈਂ ਤਾਂ।
ਹੂੰ। ਕਦੇ ਕੋਈ ਐਪਲੀਕੇਸ਼ਨ ਦਿੱਤੀ ਹੈ ਸਰਕਾਰ ਨੂੰ?
ਕਈ ਵਾਰੀ ਦਿੱਤੀ ਹੈ ਜੀ, ਤਿੰਨ ਚਾਰ ਵਾਰੀ ਬਾਕੀ ਜੀ।
ਕਿੰਨੇ ਵਾਰੀ ਐਪਲੀਕੇਸ਼ਨ? ਅੱਛਾ, ਤੇ ਫਿਰ ਕੋਈ ਮ- ਮਿਲਿਆ ਨਹੀਂ ਰਿਸਪੌਂਸ?
ਹਾਂ, ਨਾ ਕੁਛ ਨਹੀਂ ਮਿਲਿਆ ਜੀ।
ਅੱਛਾ, ਤੇ ਜਿਹੜੀਆਂ ਫਲੱਸ਼ਾਂ ਬਣਾਈਆਂ ਸਰਕਾਰ ਨੇ ਫ੍ਰੀ ਵਾਲੀਆਂ, ਉਹ ਹੈਗੀਆਂ, ਮਿਲੀਆਂ ਤੁਹਾਡੇ?
ਹਾਂ ਜੀ, ਉਹ ਮਿਲਿਆ ਸੀਗਾ ਜੀ, ਹਾਂ ਪਏ ਪੰਦਰਾਂ ਹਜ਼ਾਰ ਮੈਂ ਦਿੱਤਾ ਸੀਗਾ, ਉਹ ਲੱਗਿਆ ਪਿਆ ਜੀ ਮੇਰੇ ਘਰ।
ਅੱਛਾ, ਉਹ ਬਣਾਤਾ ਤੇ ਕਮਰਾ ਨਹੀਂ ਬਣਿਆ।
ਹਾਂ, ਹਾਂ, ਕਮਰਾ ਨਹੀਂ ਬਣਿਆ ਜੀ।
ਅੱਛਾ, ਹੁਣ ਇਹ ਛੋਟੇ ਜਿਹੇ ਕਮਰੇ 'ਚ ਚਾਰ ਜਣੇ ਰਹਿੰਦੇ ਹੋ?
ਹਾਂਜੀ ਹਾਂਜੀ, ਚਾਰ ਜਣੇ ਆ ਜੀ।
ਅੱਛਾ। ਦੋਸਤੋ, ਇਹ ਬਾਬਾ ਜੀ ਨੇ ਦੱਸਤਾ, ਇਹ ਇਹਨਾਂ ਦੇ ਘਰ ਵਾਲੀ, ਇੱਕ ਮੁੰਡਾ ਹੁਣੀ ਕੁਛ ਮਹੀਨੇ ਪਹਿਲਾਂ ਵਿਆਹਿਆ ਨੂੰਹ, ਉਹ ਸਾਰੇ ਚਾਰੇ ਇਸੇ ਕਮਰੇ 'ਚ ਰਹਿੰਦੇ ਆ। ਹੋਰ ਕੋਈ ਰਸੋਈ ਨਹੀਂ, ਬਰਾਂਡਾ ਨਹੀਂ। ਇਹਨਾਂ ਦੇ ਵੀ ਹਾਲਾਤ ਇਹ ਦੇਖੋ, ਫਰਿੱਜ ਅੰਦਰ ਰੱਖਿਆ ਹੋਇਆ, ਇਹ ਵੀ ਰਸੋਈ ਵੀ ਇਹੀ ਹੈ ਤੇ ਇਹਨਾਂ ਦਾ ਕਮਰਾ ਵੀ ਇਹੀ ਹੈ। ਇਹ ਵੇਖ ਸਕਦੇ ਹੋ ਤੁਸੀਂ, ਬਹੁਤ ਪੁਰਾਣਾ ਤਖਤੇ ਇਹ ਲਿਆ ਕੇ ਬਾਅਦ 'ਚ ਲੱਗਦੇ ਵੀ ਨਹੀਂ ਹੁਣ, ਇਸ ਤਰ੍ਹਾਂ ਲ- ਰੱਖੇ ਹੋਏ ਆ, ਫਿੱਟ ਕੀਤੇ ਹੋਏ ਆ। ਇਹ ਆਹ ਦੇਖ ਲਓ, ਇੱਥੇ ਹੈ, ਇੱਥੋਂ ਇਹ ਇੰਨਾ ਨੀਵਾਂ ਹੈ, ਇੱਥੋਂ ਐ ਚੜ੍ਹਦੇ ਹੈਗੇ। ਇਹ ਸਾਹਮਣੇ ਚੁੱਲ੍ਹਾ ਚੌਂਕਾ ਆ ਗਿਆ ਗੋਲ, ਆਪਣਾ ਰੋਟੀ ਟੁੱਕ ਤਿਆਰ ਕਰਨ ਵਾਸਤੇ। ਕੋਈ ਰਸੋਈ ਵੀ ਨਹੀਂ ਹੈ, ਬਸ ਸਿੰਪਲ ਜਿਵੇਂ ਚੁੱਲ੍ਹਾ ਹੁੰਦਾ ਉਸੇ ਤਰ੍ਹਾਂ ਦਾ ਚੁੱਲ੍ਹਾ ਹੈਗਾ। ਇਹ ਇਹਨਾਂ ਦਾ ਘਰ ਹੈ, ਮਾਨਸਾ ਜ਼ਿਲ੍ਹੇ ਦਾ ਭੈਣੀ ਬਾਗਾ ਪਿੰਡ ਹੈ। ਤੇ ਇਸ ਬਜ਼ੁਰਗ ਨੇ ਬੇਨਤੀ ਕੀਤੀ ਹੈ ਕਿ ਜੇ ਕੋਈ ਸੰਸਥਾ ਦਾਨੀ ਵੀਰ ਆ ਕੇ ਇਹਨਾਂ ਦਾ ਕਮਰਾ ਪਾ ਦੇ ਤਾਂ ਬਹੁਤ ਪੁੰਨ ਹੋਵੇਗਾ, ਕਿਉਂਕਿ ਚਾਰ ਜਣਿਆਂ ਨੂੰ ਇੱਕ ਕਮਰੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ। ਕਮਰਾ ਵੀ ਇਸ ਹਾਲਤ 'ਚ ਹੈ ਕਿ ਹੱਥ ਲੱਗਦਾ ਹੈਗਾ, ਕਿਸੇ ਵੇਲੇ ਵੀ ਡਿੱਗ ਸਕਦਾ ਹੈਗਾ। ਹਾਂਜੀ ਬਾਪੂ, ਇੱਕ ਵਾਰੀ ਆਪਣੇ ਕਰ ਦਿਓ ਬੇਨਤੀ ਜਿਹੜੇ ਆਪਣੇ ਮਿੱਤਰ ਹੁੰਦੇ ਆ ਕਮਰੇ ਵਾਸਤੇ।
ਹਾਂਜੀ, ਮੈਂ ਆਹੀ ਬੇਨਤੀ ਹੈ ਜੀ, ਹੱਥ ਬੰਨ੍ਹ ਕੇ ਬਸ, ਜੇ ਕੋਈ ਕਰ ਸਕਦਾ ਹੈ ਤਾਂ ਜਿਹੋ ਜਿਹਾ ਵੀ ਹੋਵੇ ਤਾਂ ਕਰ ਸਕਦਾ ਜੀ, ਨਹੀਂ ਤਾਂ ਫਿਰ ਪਰਮਾਤਮਾ ਆਪੇ ਭਲੀ ਕਰੂਗਾ, ਉਹਨਾਂ ਦਾ ਹੀ ਭਲਾ ਕਰੂਗਾ, ਕਿਹੜਾ ਸਾਡਾ ਕਰੂਗਾ, ਹੈ ਨਾ ਜੀ।
ਹੂੰ ਹੂੰ
ਤੇ ਆਹੀ ਬੇਨਤੀ ਸੀ, ਜੇ ਕੋਈ ਕ- ਕਰਨ ਵਾਲਾ ਹੁੰਦਾ ਵੀ ਹੈ, ਕਈ ਵਾਰੀ ਕੋਈ ਦਾਨੀ ਪੁਰਖ ਹੁੰਦੇ ਨੇ ਵੀ ਕਰ ਸਕਦਾ, ਕੋਈ ਗਰੀਬ ਬੰਦੇ ਦਾ ਆਹੀ ਹੁੰਦਾ।
ਹੂੰ ਹੂੰ।
ਤੁਸੀਂ ਤਾਂ ਗੁਰਸਿੱਖ ਹੋਗੇ, ਕੋਈ ਬਾਬੇ ਹੋ ਸਕਦਾ ਕੋਈ ਗੁਰਸਿੱਖੀ ਅੱਗੇ ਆ ਜਾਣਾ।
ਨਹੀਂ, ਬਾਬਿਆਂ ਕੋਲੇ ਨਹੀਂ ਮੈਂ ਕਿਹਾ ਜੀ, ਮੈਂ ਬਾਪੂ ਗੱਪ ਨਹੀਂ ਮਾਰਦੇ।
ਨਹੀਂ ਨਹੀਂ, ਮਤਲਬ ਤੁਸੀਂ ਗੁਰਸਿੱਖ ਹੋਗੇ, ਕੋਈ ਗੁਰਸਿੱਖ ਵੀ ਤੁਹਾਡਾ ਆ ਕੇ ਕੰਮ ਕਰ ਸਕਦੇ ਨੇ।
ਕਰ ਸਕਦੇ ਹਾਂ ਜੀ, ਪਰ ਮੈਂ ਕਿਹਾ ਨਹੀਂ ਕਿਸੇ ਨੂੰ ਬਾਪ ਮਾਰਦਾ, ਸਰਕਾਰ ਨੂੰ ਕਹਿੰਦਾ ਰਿਹਾ ਮੈਂ।
ਹਾਂ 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 ਹਾਂ, ਉਹ ਤਾਂ ਹਾਂ ਕਿਹਾ ਨਹੀਂ। ਹਾਂ, ਪਰ ਸਰਕਾਰ ਦਾ ਕੰਮ ਹੀ ਸੀ ਨਾ, ਕੰਮ ਤਾਂ ਇਹ ਸਰ।
ਹਾਂ, ਸਰਕਾਰ ਨੂੰ ਤਾਂ ਮੈਂ ਕਹਿੰਦਾ ਰਿਹਾ, ਕਈ ਵਾਰੀ ਐਪਲੀਕੇਸ਼ਨਾਂ ਵੀ ਦਿੱਤੀਆਂ, ਕਈ ਵਾਰੀ ਹੋਰ ਵੀ ਆਏ ਸੀਗੇ, ਨੇਤੇ ਆਏ ਸੀਗੇ, ਜਿਵੇਂ ਬਾਂਸਲ ਦੋ ਤਿੰਨ ਵਾਰੀ ਬਾਂਸਲ ਆ ਗਿਆ, ਮੰਗਰੇ ਬਾਂਸਲ ਤਿੰਨ ਚਾਰ ਵਾਰੀ ਆ ਕੇ ਵਗ ਗਿਆ।
ਹੂੰ ਹੂੰ ਹੂੰ
ਸਿੱਧੂ ਮੂਸੇ ਵਾਲਾ ਵੀ ਦੋ ਵਾਰੀ ਆਇਆ ਸੀ, ਉਹਨੇ ਤਾਂ ਕਿਹਾ ਸੀ, ਸਹੁੰ ਵੀ ਖਾਧੀ ਸੀ ਉਹ ਬੰਦੇ ਨੇ ਤਾਂ, ਕਹਿੰਦਾ ਵੀ ਹਾੜਾਂ ਦਾ ਹੋ ਜਿੱਤਾ ਮੈਂ ਪੰਦਰਾਂ ਹਾੜ ਨੂੰ ਤੇਰੇ ਘਰੇ ਮਿਸਤਰੀ ਲਾ ਦੂੰਗਾ।
ਹੂੰ
ਉਹ ਵਿਚਾਰਾ ਪਹਿਲੇ ਮਾਰਿਆ ਗਿਆ, ਉਹ ਤਾਂ ਇੱਥੇ ਬੈਠ ਕੇ ਸਹੁੰ ਖਾ ਕੇ ਗਿਆ ਸੀ ਮੇਰੇ ਕੋਲੇ।
ਹੂੰ ਹੂੰ
ਹਾਂ, ਹੋਰ ਤਾਂ ਬਥੇਰੇ ਆ ਕੇ ਬਾਗੇ ਵਿਚਾਰੇ ਕਹਿ ਦਿੰਦੇ ਆ ਜੀ ਲੱਕੜ ਦੇ ਮੁੰਡੇ ਦੇ ਕੇ ਚੱਲ ਵੀ। ਮੈਂ ਕਾਂਗਰਸ ਦਾ ਪੰਦਰਾਂ ਵੀਹ ਸਾਲ ਮੈਂ ਪ੍ਰਚਾਰ ਕਰਿਆ, ਪ੍ਰਚਾਰ ਕਰਦਾ ਰਿਹਾ ਬਾਂਸਲ ਦਾ, ਨਾਜਰ ਮਾਨਸਾਈਏ ਦਾ, ਮਗਰੋਂ ਰਲਿਆ ਸੀ ਤਾਂ।
ਹੂੰ ਹੂੰ
ਉਦੋਂ ਪਹਿਲਾਂ ਹੁੰਦੇ ਸੀ ਉਹ ਦੂਜੇ ਆਪਣੇ ਵਿੱਕੀ ਵਰਗੇ, ਉਹਨਾਂ ਨਾਲ ਵੀ ਮੈਂ ਜਾਂਦਾ ਰਿਹਾ।
ਹੂੰ ਹੂੰ ਕਾਂਗਰਸੀ ਵਰਕਰ ਸੀ ਪੱਕੇ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਹੂੰ
ਪਰ ਹੁਣ ਚਾਰੇ ਪਾਸੇ ਮਨ ਉੱਡ ਗਿਆ, ਹੁਣ ਤਾਂ ਕਿਸੇ ਪਾਸੇ ਜਾਣ ਨੂੰ ਜੀ ਨਹੀਂ ਕਰਦਾ।
ਮੈਂ ਤਾਂ ਕਿਹੜਾ ਘਰ ਹੀ ਨਹੀਂ ਤੇਰਾ ਪਾ ਕੇ ਤਾਂ ਫਿਰ ਜਾ ਕੇ ਵੀ ਕੀ ਕਰਨਾ।
ਹਾਂ ਹਾਂ। ਤੇ ਮੈਂ ਬਾਬਾ ਦੇ ਨਾਲ ਹੁੰਦਾ ਸੀ, ਬੁੱਢੇ ਦਰ ਦੇ ਵਿੱਚ ਹੁੰਦਾ ਸੀ, ਮੇਰਾ ਨੱਚਦਾ ਨੱਚਦਾ ਘੋੜਾ ਡਿੱਗ ਪਿਆ ਸੀ, ਉਦੋਂ ਮੇਰਾ ਲੱਕ ਟੁੱਟ ਗਿਆ ਸੀਗਾ।
ਹੂੰ
ਬਾਬਿਆਂ ਨੇ ਮੈਨੂੰ ਤੁਰਨ ਲਾਤਾ ਸੀ ਵਧੀਆ ਪੈਸੇ ਲਾ ਕੇ ਵਿਚਾਰਿਆਂ ਨੇ, ਬਾਬਾ ਸਰਜੀਤ ਸਿੰਘ ਨੇ ਵਧੀਆ ਸੇਵਾ ਕਰੀ ਸੀਗੀ।
ਹੂੰ ਹੂੰ
ਮੇਰੀ ਲੱਤ ਟੁੱਟ ਗਈ ਸੀ, ਲੱਕ ਟੁੱਟ ਗਿਆ ਸੀਗਾ, ਉਦੋਂ ਠੀਕ ਕਰਾਦਾ ਸੀ ਬਾਬਾ ਨੇ ਪੈਸੇ ਲਾ ਕੇ। ਮੈਂ ਤੁਰਦਾ ਤਾਂ ਹੋ ਗਿਆ ਸੀ, ਕੰਮ ਵਾਲਾ ਨਹੀਂ ਹੋਇਆ।
ਹੂੰ
ਉਹ ਤਾਂ ਮੈਨੂੰ ਕਹਿੰਦੇ ਰਹੇ ਸੀ ਨਾਲ, ਹੁਣ ਬੈਠ ਕੇ ਖਾਧਾ ਵੀ ਨਹੀਂ ਜਾਂਦਾ, ਮਾੜੀ ਗੱਲ ਹੁੰਦੀ ਆ।
ਹੂੰ
ਗੁਰਦੁਆਰੇ ਦਾ ਖਾਣਾ ਉਹਦੇ ਘਰੇ ਠੀਕ ਹੁੰਦਾ, ਚਾਹੇ ਉਹ ਰੁੱਖਾ ਹੋਵੇ ਮਿੱਠਾ ਹੋਵੇ।
ਹੂੰ ਹੂੰ
ਆਹੀ ਗੱਲ ਸੀਗੀ ਜੀ। ਜੇ ਕੋਈ ਹੁੰਦਾ ਭਾਈ ਗੁਰੂ ਦਾ ਪਿਆਰਾ, ਕੋਈ ਦਾਨੀ ਸੱਜਣਾ ਹੁੰਦਾ ਕਰ ਸਕਦਾ, ਨਹੀਂ ਤੇ ਫਿਰ ਬੈਠੇ ਆ, ਹੋਰ ਕੀ ਆ, ਕਦੇ ਤਾਂ ਕਿਰਪਾ ਕਰੂਗੀ ਮਹਾਰਾਜ।
<laughs> ਨਹੀਂ ਨਹੀਂ, ਉਹ ਰੱਬ ਤੇ ਜੋ- ਜਿਹੜਾ ਹੀ ਬੰਦੇ ਦੀਆਂ ਰੱਬ ਤੇ ਡੋਰੀਆਂ ਨੇ ਉਹਦਾ ਕੰਮ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਆਪਾਂ ਤਾਂ ਬਸ ਬਸ ਰੱਬ ਦੀ ਸੀ ਬਸ, ਹੋਰ ਤਾਂ ਕੋਈ ਸਭ ਦੇ ਦੇਖ ਰਹੇ ਸੀਗੇ, ਦੇਖ ਕੇ ਬਸ ਚੁੱਪ ਹੀ ਕਰ ਜਾਵਾਂ।
ਹੂੰ ਜਦੋਂ ਵਿਸ਼ਵਾਸ ਹੀ ਕਰ ਲਿਆ ਆਪਾਂ। ਹੂੰ ਬਸ ਹੁਣ ਤਾਂ ਫਿਰ ਹਾਂ, ਹੁਣ ਤਾਂ ਫਿਰ ਰੱਬ ਦੀ ਡੋਰੀਆਂ ਨੇ ਉਹ।
ਹਾਂ ਹਾਂਜੀ ਹਾਂਜੀ।
ਠੀਕ।